ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਜੇਠੇ ਪੋਤੇ ਬਾਰੇ। ਜੇਠਾ ਪੋਤਾ ਆਪਣੇ ਚਾਚਿਆਂ ਨਾਲ, ਭੂਆ ਨਾਲ, ਆਪਣੇ ਪਾਪਾ ਨਾਲ ਜਦੋਂ ਵੱਡਾ ਹੁੰਦਾ, ਉਹ ਇਸ ਤਰ੍ਹਾਂ ਵੱਡਾ ਹੁੰਦਾ ਜਿਸ ਤਰ੍ਹਾਂ ਉਹਨਾਂ ਦਾ ਇੱਕ ਭਰਾ ਹੋਵੇ। ਚਾਚੇ ਵੀ ਉਸਦਾ ਬਹੁਤ ਜ਼ਿਆਦਾ ਪਿਆਰ ਕਰਦੇ ਆ। ਚਲੋ ਹੌਲੀ ਹੌਲੀ ਕਬੀਲਦਾਰੀ ਸਭ ਆਪੋ ਆਪਣੇ ਥਾਂ 'ਤੇ ਸੈੱਟ ਹੋ ਜਾਂਦੇ ਆ, ਸਭ ਕਬੀਲਦਾਰੀਆਂ ਨਿਪਟ ਜਾਂਦੀਆਂ। ਚਲੋ ਸਾਰੇ ਦਿਨ ਇੱਕੋ ਜਿਹੇ ਨਹੀਂ ਰਹਿੰਦੇ ਹੈਗੇ। ਅਤੇ ਕਈ ਵਾਰੀ, ਮਾਫ਼ ਕਰਨਾ, ਕਈ ਵਾਰੀ ਸਰੀਕੇ ਦੇ ਵਿੱਚ ਉਹਦੇ ਪਾਪਾ ਦਾ ਆਪਣੇ ਭਰਾਵਾਂ ਦੇ ਨਾਲ ਮਨ ਮੁਟਾਵ ਹੋ ਜਾਂਦਾ, ਪਰ ਉਹ ਜਿਹੜਾ ਜੇਠਾ ਪੋਤਾ ਹੁੰਦਾ, ਉਹਨੂੰ ਉਹ ਫਰਕ ਨਜ਼ਰ ਨਹੀਂ ਆਉਂਦਾ। ਉਹਨੂੰ ਸਿਰਫ ਉਹੀ ਦਿਨ ਜੋ ਲਾਡ ਦੇ ਨਾਲ ਬਿਤਾਏ ਹੁੰਦੇ ਆਪਣੇ ਚਾਚਿਆਂ ਨਾਲ, ਉਹੀ ਚੇਤੇ ਹੁੰਦੇ ਆ। ਉਹ ਫਿਰ ਤੋਂ ਕੋਸ਼ਿਸ਼ ਕਰਦਾ ਆਪਣੇ ਪਰਿਵਾਰ ਨੂੰ ਇਕੱਠਿਆਂ ਰੱਖਣ ਦੀ। ਜਿਹੜਾ ਪੋਤਾ, ਜੇਠਾ ਪੋਤਾ ਹੁੰਦਾ, ਜਿਸ ਤਰ੍ਹਾਂ ਇੱਕ ਗਾਨੀ ਨੂੰ, ਗਾਨੀ ਦੇ ਮਣਕਿਆਂ ਨੂੰ, ਇੱਕ ਮਾਲਾ ਨੂੰ ਧਾਗਾ ਜੋੜ ਕੇ ਰੱਖਦਾ, ਉਹ ਇਸ ਤਰ੍ਹਾਂ ਕੰਮ ਕਰਦਾ ਪਰਿਵਾਰ ਨੂੰ ਜੋੜਨ ਦਾ। ਜੈ।